ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਆ ਉਥੇ ਐਟੀਟਿਊਡ ਰਿਆ ਜੋ ਬਿਹੇਵੀਅਰ ਰਿਆ ਹੈ ਇਟਸ ਅਨਬੀਕਮਿੰਗ ਆਫ ਅ ਚੀਫ ਮਿਨਿਸਟਰ ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮਨਾਕ ਗੱਲ ਹੈ ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮੰਗੇ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ ਪਤਾ ਲੱਗਿਆ ਆ ਵਪਾਸ਼ਨਾ ਤੇ 10 ਦਿਨ ਦੇ ਟੂਰ ਤੇ ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਪਾਸ਼ਨਾ ਦੀ ਲੋੜ ਹੈ ਤੇ ਆ ਤੁਹਾਡੇ ਆ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ ਇਹਦਾ ਇਲਾਜ ਕਰਾਓ ਅੱਜ ਤੋਂ 15 ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ ਪਤਾ ਕਰਿਓ ਚੋਹਾਲ ਡੈਮ ਕੀ ਹੋਇਆ ਇੱਕ ਆਈਪੀਐਸ ਅਫਸਰ ਸੀ ਇਨਸਪੈਕਟਰ ਦੇ ਤੌਰ ਤੇ ਲੱਗੀ ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ ਫਿਰ ਇਹ ਪੁੱਛਿਓ ਕਿ ਉੱਥੋਂ ਡੀਈਸੀ ਤੇ ਐਸਐਸਪੀ ਲੰਬਾ ਸੀ ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ ਇਹ ਨੋਨ ਫੈਕਟ ਹੈ ਔਰ ਇਹ ਵੀ ਨੋਨ ਫੈਕਟ ਹੈ ਜੇ ਮੈਂ ਉੱਥੋਂ ਪਿੱਛੇ ਚਲੇ ਜਾਮਾ ਕਿ ਜਦੋਂ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ 'ਚ ਸੀ ਸਪੀਕਰ ਆਫ ਦਾ ਹਾਊਸ ਆਫ ਵੀਡੀਓ ਹੈ ਹਲੇ ਤੱਕ ਕਿ ਭਗਵੰਤ ਮਾਨ ਜੀ ਆਪ ਤੋਂ ਕੁਝ ਖਾ ਪੀ ਕੇ ਆ ਜਾਤੇ ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖ ਸਿੱਧੀ ਟਿੱਪਣੀ ਕੀਤੀ ਹੈ ਕਦੇ ਹੋਇਆ ਹੈ ਪਹਿਲਾਂ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ ਪ੍ਰਧਾਨ ਮੰਤਰੀ ਜਾਂ ਹਾਊ ਕਸਟੋਡੀਅਨ ਆਫ ਦਾ ਹਾਊਸ ਸਪੀਕਰ ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਪੀ ਆਇਆ ਨਾਲ ਦੇ ਤੁਹਾਡੇ ਐਮਪੀਆਂ ਨੇ ਤੁਹਾਡੀ ਸ਼ਿਕਾਇਤ ਲਾਤੀ ਸੋ ਤੁਹਾਡੇ ਅਨਸਟੇਬਿਲਿਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ ਤੇ ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ ਪਾਇਆ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ ਆ ਫੋਟੇਜ ਤੁਸੀਂ ਇਲਾਜ ਦੇ ਇਲਾਜ ਥੋੜਾ ਹੁੰਦਾ ਰਿਹਾ ਹੈ ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਹੋ ਫॉर ਸ਼ਰਾਬ ਪੀਣ ਦੇ ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਵੀ ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਨਾ ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਇਸ ਲਈ ਚੀਫ ਕੇਜਰੀਵਾਲ ਸਾਹਿਬ ਦੇ ਚੀਫ ਮਿਨਿਸਟਰ ਨੀਡਸ ਹੈਲਪ ਇਹਨਾਂ ਦੀ ਮਦਦ ਕਰੋ ਮੈਡੀਕਲੀ ਇਹਨਾਂ ਨੂੰ ਫਿਟ ਕਰੋ ਤੇ ਠੀਕ ਹੋ ਜਾਣਗੇ ਤੇ ਤੁਸੀਂ ਕਰਾ ਲਿਓ ਇਹਨਾਂ ਤੋਂ ਰਾਜ-ਰਾਜ ਹੋਣਾ ਨਹੀਂ ਇਹਨਾਂ ਤੋਂ ਇਹ ਬਾਰਡਰ ਸਟੇਟ ਹੈ ਔਰ ਜੇ ਕਿਸਾਨ ਦੇ ਨਾਲ ਪੰਜਾਬ ਦੇ ਅੰਦਾਜ਼ਾ ਦੇ ਨਾਲ ਯੂਜ਼ ਆਫ ਫੋਰਸ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਬਣਾ ਲੂ ਕਿਸੇ ਨੇ ਨਹੀਂ ਮੰਨਣੀ ਆਪਦੇ ਵਾਅਦੇ ਪੂਰੇ ਕਰੋ ਔਰ ਆਪਦੀ ਜੋ ਹੋਛੋ ਆਵਾਜ਼ ਤੁਸੀਂ ਖੂਬ ਬੈਠੇ ਹੋ ਜਿਸ ਤਰੀਕੇ ਨਾਲ ਬਤਮੀਜੀ ਤੇ ਉਤਰ ਆਏ ਹੋ ਕਿਸਾਨਾਂ ਨਾਲ ਜਾਂ ਕੋਈ ਕਿਸਾਨ ਜਥੇਬੰਦੀ ਹੋਵੇ ਕੋਈ ਮਜ਼ਦੂਰ ਜਥੇਬੰਦੀ ਹੋਵੇ ਮਜ਼ਮ ਜਥੇਬੰਦੀ ਹੋਵੇ ਕੋਈ ਆਪਦੀ ਹੱਕੀ ਮੰਗਾਂ ਦੀ ਗੱਲ ਕਰੇ ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ ਇਸ ਲਈ ਮੈਂ ਇਹ ਸਾਰੇ ਇਨਸੀਡੈਂਟ ਨੂੰ ਕੰਡੈਮਨ ਕਰਦਾ ਇਮੀਡੀਏਟ ਰਿਲੀਜ਼ ਮੰਗਦਾ ਔਰ ਕਿਸਾਨ ਲੀਡਰਸ ਔਰ ਭਗਵੰਤ ਮਾਨ ਆਪਦੀ ਗੱਲ ਦੀ ਮਾਫੀ ਮੰਗੇ ਔਰ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ ਮੇਰੀ ਇਹ ਮੰਗ ਰਹੂਗੀ ਤੁਹਾਡੇ ਤੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੋ ਕੱਲ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵੱਈਆ ਰਿਹਾ ਦੇਸ਼ ਤੇ ਤੇ ਪੰਜਾਬ ਦੇ ਅੰਦਾਜ਼ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮਨ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਹੈ ਇੱਕ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਨਾਂ ਦਾ ਮਾਨ ਸਤਕਾਰ ਇੱਜ਼ਤ ਪਾਲ ਰੱਖਣਾ ਇਹ ਘਰ ਸੱਦਨ ਵਾਲੇ ਦੀ ਡਿਊਟੀ ਹੁੰਦੀ। ਕੱਲ 8-9 ਅਜੈਂਡੇ ਡਿਸਕਸ ਹੋ ਚੁੱਕੇ ਸੀ। ਮਗਰ ਇੱਕ ਦામੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ। ਆਪਣੇ ਆਪੇ ਤੋਂ ਬਾਹਰ ਹੋ ਗਏ। ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਟਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਹਾਂ ਕਿ ਨਹੀਂ ਲੱਗਦੇ। ਭਾਈ 3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕਰਨ ਕੀ ਸਤ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੈਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕੀ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਆ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜੇ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵੈਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵੈਦਿਆਂ ਤੋਂ ਭੱਜ ਜੋ ਤਿੰਨ ਸਾਲ ਬੀਤ ਗਏ ਹੋਣ ਤਿੰਨ ਸਾਲਾਂ ਚ ਖੋਕਲੇ ਝੂਠੇ ਵੈਦਿਆਂ ਤੋਂ ਸਿਵਾਏ ਕੱਖ ਨਹੀਂ ਡਰਾਮੇ ਬਾਜੀ ਤੋਂ ਮਸ਼ਕਰੀ ਬਾਜੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ ਤੁਸੀਂ ਡिक्टेटर ਹੋ ਲੋਕਤੰਤਰ ਹੈ ਭਾਈ ਲੋਕਤੰਤਰ 'ਚ ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ ਤੁਸੀਂ ਜਵਾਬ ਦੇ ਹੀ ਹੋ ਨਗਰ ਤੋਂ ਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ ਪੁਲਿਸ ਦੀ ਤੋਂਸ ਵਿਖਾਉਨੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਿੰਦਾ ਹੁਣ ਮੈਂ ਦੱਸੂ ਥੋਨੇ ਕੀ ਦੱਸ ਦਿਆਂਗਾ ਭਗਵੰਤ ਮਾਤੂ ਤੂੰ ਦੱਸਣਯੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ 'ਚ ਜਾਨ ਨਹੀਂ ਪਾਉ ਆਹ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ ਤੇਰੇ 'ਚ ਨਹੀਂ ਇੰਨੀ ਹਿੰਮਤ ਕੀ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ ਨਾ ਕੋਈ ਮੰਨੂ ਨਾ ਕਿਸੇ ਨੇ ਤੇਰੀ ਈਨ ਮੰਨਨੀ ਇਹਨਾਂ ਗੱਲਾਂ ਦੀ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਫਿਰ ਅਰੈਸਟ ਕੀਤਾ ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ ਡੈਮੋਕਰੇਸੀ ਆ ਲੋਕਤੰਤਰਿਕ ਅਧਿਕਾਰ ਨੇ ਡੈਮੋਕਰੇਟਿਕ ਰਾਈਟ ਆ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ ਲੋਕਾਂ ਦੀ ਆ ਉਹਨਾਂ ਦੀ ਆ ਲੋਕਾਂ ਨੇ ਬਣਾਈ ਆ ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ ਸ਼ਾਂਤਮਈ ਧਰਨੇ ਦੇ ਸਕਦੇ ਆ ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋਹ ਸਕਦੇ ਜੇ ਤੂੰ ਹੀ ਆਪੋਜੀਸ਼ਨ ਦੇ ਤੂੰ ਇਹ ਨਾਲ ਜਾ ਜਾ ਬੈਂਦੇ ਸੀ ਅੱਜ ਕੀ ਹੋ ਗਿਆ ਅੱਜ ਤੈਨੂੰ ਪਤਾ ਲੱਗ ਗਿਆ ਕਿ 3 ਸਾਲਾਂ ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ ਜੇ 3 ਸਾਲ ਚ ਨਹੀਂ ਕੀਤਾ ਤਾਂ ਹੁਣ ਕਿਹੜਾ ਕਰ ਦੇਣਾ ਤੇ ਤੂੰ ਹੀ ਹੁਣ ਸਮਝ ਲਿਆ ਕਿ ਨਹੀਂ ਕੋਈ ਨਾ ਹੁਣ ਮੈਂ ਡੰਡੇ ਨਾਲ ਕਾਬੂ ਕਰੂੰ ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਹਾ ਉਥੇ ਐਟੀਟਿਊਡ ਰਿਹਾ ਜੋ ਬਿਹੇਵੀਅਰ ਰਿਹਾ ਇਟਸ ਅਨਬੀਕਮਿੰਗ ਆਫ ਅ ਚੀਫ ਮਿਨਿਸਟਰ ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮ ਦੀ ਗੱਲ ਹੈ ਔਰ ਚੀਫ ਮਿਨਿਸਟਰ ਭਗਵੰਤ ਮਾਨ ਨੇ ਇਸ ਗੱਲ ਦੀ ਮਾਫੀ ਮੰਗੀ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ ਪਤਾ ਲੱਗਿਆ ਆ ਬਪਾਸਨਾ ਦੇ 10 ਦਿਨ ਦੇ ਟੂਰ ਤੇ ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਬਪਾਸਨਾ ਦੀ ਲੋੜ ਹੈ ਤੇ ਆ ਤੁਹਾਡੇ ਆ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ ਇਹਦੀ ਇਲਾਜ ਕਰਾ ਦਿਓ ਅੱਜ ਤੋਂ 15 ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ ਪਤਾ ਕਰਿਓ ਚੋਹਾਲ ਡੈਮ ਕੀ ਹੋਇਆ ਇੱਕ ਆਈਪੀਐਸ ਅਫਸਰ ਸੀ ਇਨਸਪੈਕਟਰ ਦੇ ਤੌਰ ਤੇ ਲੱਗੀ ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ ਫਿਰ ਇਹ ਪੁੱਛਿਓ ਕਿ ਉੱਥੋਂ ਡੀਸੀ ਤੇ ਐਸਐਸਪੀ ਲੰਬਾ ਸੀ ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵियर ਰਿਹਾ ਇਹ ਨੋਨ ਫੈਕਟ ਔਰ ਇਹ ਵੀ ਨੋਨ ਫੈਕਟ ਹੈ ਜੇ ਮੈਂ ਉੱਤੋਂ ਪਿੱਛੇ ਚਲੇ ਜਾਮਾ ਕਿ ਜਦੋਂ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ 'ਚ ਸੀ ਸਪੀਕਰ ਆਫ ਦਾ ਹਾਊਸ ਆਫ ਡੀਓ ਹਲੇ ਤੱਕ ਕਿ ਭਗਵੰਤ ਮਾਨ ਜੀ ਆਪਕੋ ਕੁਝ ਖਾ ਪੀ ਕੇ ਆ ਜਾਤੇ ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖਤ ਸਿੱਧੀ ਟਿੱਪਣੀ ਕੀਤੀ ਹੈ ਕਦੇ ਹੋਇਆ ਪਹਿਲਾਂ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ ਪ੍ਰਧਾਨ ਮੰਤਰੀ ਜਾਂ ਹਾਊਸ ਕਸਟੋਡੀਅਨ ਆਫ ਦਾ ਹਾਊਸ ਸਪੀਕਰ ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਪੀ ਆਇਆ ਨਾਲ ਤੇ ਤੁਹਾਡੇ ਐਮਪੀ ਨੇ ਤੁਹਾਡੀ ਸ਼ਿਕਾਇਤ ਲਾਤੀ ਸੋ ਤੁਹਾਡੇ ਅਨਸਟੇਬਿਲਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ ਤੇ ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ ਆ ਫੋਟੇਜ ਤੁਸੀਂ ਇਲਾਜ ਦੇ ਇਲਾਜ ਤੁਹਾਡਾ ਹੁੰਦਾ ਰਿਹਾ ਹੈ ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਆ ਫॉर ਸ਼ਰਾਬ ਪੀਂਦੇ ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਵੀ ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਣਾ ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਇਸ ਲਈ ਚੀਫ ਕੇਜਰੀਵਾਲ ਸਾਹਿਬ ਦੇ ਚੀਫ ਮਿਨਿਸਟਰ ਨੀਡਸ ਹੈਲਪ ਇਹਨਾਂ ਦੀ ਮਦਦ ਕਰੋ ਮੈਡੀਕਲੀ ਇਹਨਾਂ ਨੂੰ ਫਿਟ ਕਰੋ ਤੇ ਠੀਕ ਹੋ ਜਾਣਗੇ ਤੇ ਤੁਸੀਂ ਕਰਾ ਲਿਓ ਉਹਨਾਂ ਤੋਂ ਰਾਜ ਰਾਜ ਹੋਣਾ ਨਹੀਂ ਇਹਨਾਂ ਤੋਂ ਇਹ ਬਾਰਡਰ ਸਟੇਟ ਹੈ ਔਰ ਜੇ ਕਿਸਾਨ ਦੇ ਨਾਲ ਪੰਜਾਬ ਦੇ ਅੰਦਾਜ਼ਾ ਦੇ ਨਾਲ ਯੂਜ਼ ਆਫ ਫੋਰਸ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮੰਨਾਲੂ ਕਿਸੇ ਨੇ ਨਹੀਂ ਮੰਨਣੀ ਆਪਦੇ ਵਾਅਦੇ ਪੂਰੇ ਕਰੋ ਔਰ ਆਪਦੇ ਜੋ ਹੋਛੋ ਆਵਾਜ਼ ਤੁਸੀਂ ਖੂਬ ਬੈਠੇ ਹੋ ਜਿਸ ਤਰੀਕੇ ਨਾਲ ਬਤਮੀਜੀ ਤੇ ਉਤਰ ਆਏ ਹੋ ਕਿਸਾਨਾਂ ਨਾਲ ਜਾਂ ਕੋਈ ਕਿਸਾਨ ਜਥੇਬੰਦੀ ਹੋਵੇ ਕੋਈ ਮਜ਼ਦੂਰ ਜਥੇਬੰਦੀ ਹੋਵੇ ਮਜ਼ਮ ਜਥੇਬੰਦੀ ਹੋਵੇ ਕੋਈ ਆਪਦੀ ਹੱਕੀ ਮੰਗਾ ਦੀ ਗੱਲ ਕਰੇ ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ ਇਸ ਲਈ ਮੈਂ ਇਹ ਸਾਰੇ ਇਨਸੀਡੈਂਟ ਨੂੰ ਕੰਡੈਮਨ ਕਰਦਾ ਹਾਂ ਇਮੀਡੀਏਟ ਰਿਲੀਜ਼ ਮੰਗਦਾ ਹਾਂ ਔਰ ਕਿਸਾਨ ਲੀਡਰਸ ਔਰ ਭਗਵੰਤ ਮਾਨ ਆਪ ਦੀ ਗਲਤੀ ਦੀ ਮਾਫੀ ਮੰਗੇ ਔਰ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ ਮੇਰੀ ਇਹ ਮੰਗ ਰਹੂਗੀ ਤੁਹਾਡੇ ਤੋਂ ਔਰ ਮੈਂ ਫੇਰ ਕਹਿਣਾ ਕਿ ਚੋਹਾਰ ਡੈਮ ਦਾ ਇਨਸੀਡੈਂਟ ਹੋ ਗਿਆ ਪਾਰਲੀਮੈਂਟ ਦਾ ਹੋ ਗਿਆ ਜਰਮਨੀ ਦਾ ਹੋ ਗਿਆ ਵਿਧਾਨ ਸਭਾ ਦੇ ਅੰਦਰ ਹੋ ਗਿਆ ਬਾਰ ਬਾਰ ਸ਼ਰਾਬ ਪੀ ਕੇ ਇਸ ਤਰੀਕੇ ਨਾਲ ਮਿਸਬੀਹੇਵ ਕਰਨਾ ਇਹਦੇ ਨਾਲ ਪੰਜਾਬ ਦੀ ਤੇ ਪੰਜਾਬੀਆਂ ਦੀ ਕਿੰਨੀ ਘੋਰ ਬੇਇੱਜ਼ਤੀ ਕਰਾਉਣੀ ਹੈ ਜਰੂਰ ਦਸਨ ਦੀ ਕਿਰਪਾਲਤਾ ਕਰਿਓ ਔਰ ਇਹਦਾ ਇਲਾਜ ਕਰਾਓ ਮੇਰੀ ਤੇ ਤੁਹਾਨੂੰ ਸਾਰਿਆਂ ਕੇ ਬੇਨਤੀ ਹੈ ਬਹੁਤ ਬਹੁਤ ਧੰਨਵਾਦ